ਇਸ ਵੇਲੇ ਜੇਸੀਪੀ ਅਟਾਰੀ ਸਟੇਡੀਅਮ ਦੇ ਵਿੱਚ ਮੌਜੂਦ ਆ। ਤਿਰੰਗਾ ਲਹਿਰਾ ਕੇ ਲੋਕ ਆਪਣੀ ਖੁਸ਼ੀਆਂ ਜ਼ਾਹਰ ਕਰ ਰਹੇ ਨੇ। 26 ਜਨਵਰੀ ਗਣਤੰਤਰ ਦਿਵਸ ਭਾਰਤ ਦੇ ਵਿੱਚ ਅੱਜ ਕੋਨੇ-ਕੋਨੇ ਤੇ ਇਹ ਜਿਹੜਾ ਦਿਹਾੜਾ ਮਨਾਇਆ ਜਾ ਰਿਹਾ ਹੈ, ਖੁਸ਼ੀਆਂ ਦੇਖ ਸਕਦੇ ਹੋ। ਇਸ ਵੇਲੇ ਜੇਸੀਪੀ ਅਟਾਰੀ ਸਟੇਡੀਅਮ ਦੇ ਵਿੱਚ ਮੌਜੂਦ ਆ ਅਤੇ ਹਜ਼ਾਰਾਂ ਹੀ ਸੈਲਾਨੀ ਅੱਜ ਦੀ ਰੀਟਰੀਟ ਸੈਰੇਮਨੀ ਦੇਖਣ ਵਾਸਤੇ ਪਹੁੰਚੀ ਹੋਈ ਹੈ। ਸੋ ਇਹ ਖੂਬਸੂਰਤ ਤਸਵੀਰਾਂ ਸਾਂਝੀਆਂ ਕਰ ਰਹੇ, ਜਿੱਥੇ ਬੀਐਸਐਫ ਦੀ ਮਹਿਲਾ ਟੀਮ ਵੱਲੋਂ ਆਪਣੀ ਪੇਸ਼ਕਸ਼ ਦਿਖਾਈ ਜਾ ਰਹੀ ਹੈ। ਇਸ ਤੋਂ ਪਹਿਲਾਂ ਰੰਗਾਰੰਗ ਪ੍ਰੋਗਰਾਮ ਹੋਇਆ, ਸੱਭਿਆਚਾਰਕ ਪ੍ਰੋਗਰਾਮ ਹੋਇਆ, ਜਿਸ ਵਿੱਚ ਗਿੱਧਾ, ਭੰਗੜਾ ਅਤੇ ਬੀਐਸਐਫ ਦੀ ਟੀਮਸ ਦੇ ਵੱਲੋਂ ਵੀ ਇਸ ਵਿੱਚ ਭਾਗ ਲਿਆ ਗਿਆ ਅਤੇ ਵੱਖ-ਵੱਖ ਲੋਕ ਨਾਚਾਂ ਦੇ ਨਾਲ ਸਭ ਦਾ ਮਨ ਮੋਹਿਆ। ਸੋ ਇਹ ਤਸਵੀਰ ਅਟਾਰੀ ਵਾਘਾ ਸਰਹੱਦ ਤੋਂ ਸਾਂਝੀ ਕਰ ਰਹੇ ਹਾਂ। First line of defence, Indians first line of defence, BSF, Border Security Force। ਇਹ ਜਿਹੜਾ ਦਿਹਾੜਾ ਹੈ, 26 ਜਨਵਰੀ ਹੈ, ਗਣਤੰਤਰ ਦਿਵਸ ਹੈ, ਪੂਰੀ ਧੂਮ-ਧਾਮ ਨਾਲ ਮਨਾਉਂਦੀ ਹੈ। ਜੇ ਗੱਲ ਕਰੀਏ ਤਾਂ ਇਸ ਦਿਹਾੜੇ ਦੀ ਆਪਣੀ ਮਹਾਨਤਾ ਹੈ। ਸੋ ਕਿਸ ਤਰ੍ਹਾਂ ਖੁਸ਼ੀਆਂ ਜਿਹੜੀਆਂ ਮਨਾਈਆਂ ਜਾ ਰਹੀਆਂ ਨੇ ਅਤੇ ਇਹ ਤਿਰੰਗਾ ਲਹਿਰਾ ਕੇ ਲੋਕ ਆਪਣੀ ਖੁਸ਼ੀਆਂ ਜ਼ਾਹਰ ਕਰ ਰਹੇ ਨੇ। ਸੋ ਇਹ ਤਸਵੀਰ ਨਿਵੇਕਲੀ ਹੈ, ਕਿਉਂਕਿ ਜਦੋਂ ਦੇਸ਼ ਦੀ ਗੱਲ ਆਉਂਦੀ ਹੈ ਤਾਂ ਅੱਜ ਭਾਰਤ ਦਾ ਸੰਵਿਧਾਨ ਬਣਿਆ ਸੀ 26 ਜਨਵਰੀ ਤੇ ਰੀਟਰੀਟ ਸੈਰੇਮਨੀ ਅਕਸਰ ਰੋਜ਼ ਹੁੰਦੀ ਹੈ, ਹਜ਼ਾਰਾਂ ਦੀ ਗਿਣਤੀ ਵਿੱਚ ਇਕੱਠ ਹੁੰਦਾ, ਪਰ ਜੋ 15 ਅਗਸਤ ਤੇ 26 ਜਨਵਰੀ ਦੀ ਰੀਟਰੀਟ ਸੈਰੇਮਨੀ ਹੁੰਦੀ ਹੈ, ਉਸ ਦਾ ਆਨੰਦ ਸੋ ਮਾਣਨ ਦੇ ਲਈ ਲੋਕ ਦੂਰੋਂ ਵਿਸ਼ੇਸ਼ ਤੌਰ ਤੇ ਪਹੁੰਚਦੇ ਹਨ। ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਇੱਕ ਪਾਸੇ ਜਿਹੜੀਆਂ ਤਸਵੀਰਾਂ ਨੇ ਦਿਖਾਈਆਂ ਜਾਣ ਕਿ ਜਿੱਥੇ ਸਾਰੇ ਇੱਕ ਭਾਈਚਾਰੇ ਦਾ ਸੰਦੇਸ਼ ਦੇ ਰਹੇ ਆ, ਕਿਸ ਤਰ੍ਹਾਂ ਆਪਣਾ ਜਿਹੜਾ ਇੰਜੋਏ ਹੈ ਉਹ ਕੀਤਾ ਜਾ ਰਿਹਾ, ਹਰ ਕੋਈ ਝੂਮ ਰਿਹਾ, ਖੁਸ਼ੀਆਂ ਮਨਾ ਰਿਹਾ। ਇਸ ਦਿਵਸ ਨੂੰ ਲੈ ਕੇ ਸਭ ਦੇ ਚਿਹਰੇ ਤੇ ਰੌਣਕ ਹੈ, ਖੁਸ਼ੀ ਹੈ। ਚਿਹਰੇ ਤੇ ਤਿਰੰਗਾ ਲਾ ਕੇ ਇਹ ਜਿਹੜੀ ਖੁਸ਼ੀ ਜ਼ਾਹਰ ਕੀਤੀ ਜਾ ਰਹੀ ਹੈ ਤੇ ਜਿਹੜੇ ਨਾਰੇ ਲੱਗਦੇ ਆ, ਜੈ ਹੋ, ਇਹ ਚੀਕਾਂ, ਇਹ ਹੂਟਿੰਗ, ਜਿਸ ਤਰੀਕੇ ਦੇ ਨਾਲ ਜਦੋਂ ਇਹ ਪੂਰਾ ਭਾਰਤ ਗੂੰਜਦਾ ਹੈ, ਤਾਂ ਇਹ ਆਵਾਜ਼ ਉਸ ਪਾਰ ਪਾਕਿਸਤਾਨ ਵੱਲ ਜਦੋਂ ਪਹੁੰਚਦੀ ਹੈ ਤਾਂ ਪਤਾ ਲੱਗਦਾ ਹੈ ਕਿ ਭਾਰਤ ਆਵਾਜ਼ਾਂ ਕੱਢ ਰਿਹਾ। ਸੋ ਕਿਸ ਤਰ੍ਹਾਂ ਦਾ ਮਾਹੌਲ ਹੈ, ਕਿਸ ਤਰ੍ਹਾਂ ਖੁਸ਼ੀ ਲੱਗਦੀ ਹੈ, ਕਿਵੇਂ ਲੱਗਦਾ ਇੱਥੇ ਆ ਕੇ?
ਬਹੁਤ ਵਧੀਆ।
ਮਜ਼ਾ ਆਉਂਦਾ ਜਦੋਂ ਜੈ ਹੋ ਦੇ ਨਾਰੇ ਲਾਉਂਦੇ ਹੋ? सब नारे लगते हैं जय हो के, कैसा लगता है?
बहुत अच्छा लगता है, बहुत अच्छा। आज हम पहली बार आए हैं, बहुत ज्यादा अच्छा लग रहा है यहाँ पर आके।
कहाँ से आए आप?
चंडीगढ़।
अच्छा लग रहा है?
बहुत बढ़िया।
आज 26 जनवरी है, गणतंत्र दिवस है। तो आज के दिन ये रिट्रीट सेरेमनी का आनंद जैसे ले रहे हो, बीएसएफ की तरफ से परफॉर्मेंस की जा रही है, मन को कैसा लगता है?
बहुत ज्यादा एक्साइटमेंट हो रही है। हम फर्स्ट टाइम आए हैं यहाँ पे।
ਜੋਸ਼ ਮੁੱਕ ਗਿਆ ਸਾਰਿਆਂ ਦਾ।
जोश है, जोश
है, बिल्कुल। जितने भी जवानों भारत माता की जय।
भारत माता की जय।
भारत माता की।
ਇਹ ਜਿਹੜੇ ਜੋਸ਼, ਇਹ ਨਾਰੇ, ਇਹ ਵੰਦੇ ਭਾਰਤ, ਭਾਰਤ ਮਾਤਾ ਦੀ ਜੈ, ਇਹ ਨਾਰੇ ਜਦੋਂ ਗੂੰਜਦੇ ਆ ਤਾਂ ਪੂਰਾ ਇਹ ਜੀਸੀਪੀ ਸਟੇਡੀਅਮ ਦੇਖੀਏ ਤਾਂ ਸਭ ਤੋਂ ਨਿਵੇਕਲਾ ਲੱਗਦਾ ਹੈ। ਸੋ ਆਪਣੇ ਆਪ ਦੇ ਵਿੱਚ ਇਹ ਖੁਸ਼ੀ ਜਿਹੜੀ ਮਨਾਈ ਜਾਂਦੀ ਹੈ। ਦੂਸਰੇ ਪਾਸੇ ਬੀਐਸਐਫ ਦੇ ਜਿਹੜੇ ਮੁੱਖ ਮਹਿਮਾਨ ਆਈਜੀਪੀ ਫਰੰਟੀਅਰ ਇਸ ਵਿੱਚ ਪਹੁੰਚੇ ਨੇ ਤੇ ਜਿਹੜੀਆਂ ਪੇਸ਼ਕਾਰੀਆਂ ਦੇਖੀਆਂ ਜਾ ਰਹੀਆਂ ਨੇ, ਵੱਖ-ਵੱਖ ਬੀਐਸਐਫ ਦੇ ਅਧਿਕਾਰੀ ਇਸ ਮੌਕੇ ਨੂੰ ਮਨਾ ਰਹੇ ਨੇ ਤੇ ਪੂਰਾ ਜਿਹੜਾ ਸਟੇਡੀਅਮ ਹੈ, ਪੂਰਾ ਹਾਲ ਹੈ, ਇਹ ਗੂੰਜਦਾ ਹੈ। ਇਹ ਪਤਾ ਲੱਗਦਾ ਹੈ ਕਿ ਦੇਸ਼ ਭਾਵਨਾ, ਦੇਸ਼ ਦੇ ਲਈ ਪਿਆਰ ਕਿੰਨਾ ਹੈ। ਸੋ ਇਹ ਤਸਵੀਰਾਂ ਜਿੱਥੇ ਇੱਕ ਪਾਸੇ ਤਾਂ ਨਿਵੇਕਲੀਆਂ ਨੇ, ਬਹੁਤ ਖੂਬਸੂਰਤ ਨੇ ਦੇਖਣ ਨੂੰ। ਇਹ ਲੱਗਦਾ ਹੈ ਕਿ ਜਦੋਂ ਅਸੀਂ ਇੱਥੇ ਪਹੁੰਚਦੇ ਹਾਂ ਤਾਂ ਇੰਡੀਆ, ਭਾਰਤ ਮਨ ਦੇ ਵਿੱਚੋਂ ਆਪਣੇ ਆਪ ਨਿਕਲਦਾ ਹੈ, ਵੰਦੇ ਭਾਰਤ, ਭਾਰਤ ਮਾਤਾ ਦੀ ਜੈ। ਸੋ ਇਹ ਨਾਰੇ ਜਦੋਂ ਗੂੰਜਦੇ ਨੇ, ਜਦੋਂ ਸੈਲਾਨੀ, ਜਦੋਂ ਦੂਰ ਦੁਰਾਡਿਓਂ ਆਏ, ਵੱਖ-ਵੱਖ ਪ੍ਰਾਂਤਾਂ ਤੋਂ ਆਏ, ਸਾਰੇ ਇਕੱਠੇ ਬਹਿ ਕੇ ਜਦੋਂ ਭਾਰਤ ਮਾਂ ਦੇ ਗੁਣ ਗਾਉਂਦੇ ਨੇ ਤਾਂ ਇਹ ਤਸਵੀਰ ਇਹੋ ਜਿਹੀ ਹੁੰਦੀ ਹੈ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅਟਾਰੀ, ਅੰਮ੍ਰਿਤਸਰ।